ਪਦਮ ਸ਼੍ਰੀ nirmal rishi ਜੀ ਹੋ ਚੁੱਕੇ।
ਇੱਥੋਂ ਸ਼ੁਰੂ ਹੋਇਆ ਸੀ ਸਾਡਾ ਪੰਜਾਬੀ ਸਿਨੇਮਾ, ਅੱਜ ਇੱਥੇ ਤੱਕ ਪਹੁੰਚੇ ਹਾਂ ਕਿ ਸਾਡੇ ਆਰਟਿਸਟਾਂ ਨੂੰ ਪਦਮ ਸ਼੍ਰੀ ਵੀ ਮਿਲਣੇ ਸ਼ੁਰੂ ਹੋਏ ਨੇ। ਇਹ nirmal rishi ਜੀ ਦਾ ਨਹੀਂ, ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਇਸ ਤਰ੍ਹਾਂ ਦਾ ਪਹਿਲਾ ਕੇਕ ਕੱਟਿਆ ਜਾ ਰਿਹਾ। ਰੱਬ ਨੇ ਸਾਡੀ ਅਰਦਾਸ ਕਿੰਨੀ ਨੇੜੇ ਹੋ ਕੇ ਸੁਣੀ, ਇਹ ਵੀ ਦੇਖੋ ਤੁਸੀਂ।
ਲੋ ਜੀ, ਅਸੀਂ ਹੈਗੇ ਆ ਇਸ ਟਾਈਮ ਅਰਦਾਸ ਸਰਬੱਤ ਦਾ ਭਲਾ ਫਿਲਮ ਦੇ ਸੈੱਟ ਦੇ ਉੱਤੇ ਤੇ ਤਾਜੀ ਤਾਜੀ ਖੁਸ਼ਖਬਰੀ ਆਈ ਆ, ਤੁਸੀਂ ਪੜ੍ਹ ਸਕਦੇ ਹੋ। ਹੁਣ nirmal rishi ਜੀ nirmal rishi ਜੀ ਨਹੀਂ ਰਹੇ, ਇਹ ਪਦਮ ਸ਼੍ਰੀ nirmal rishi ਜੀ ਹੋ ਚੁੱਕੇ।
ਔਰ ਦੇਖੋ ਜੀ, ਕਿੱਥੋਂ ਸ਼ੁਰੂ ਹੋਇਆ ਸੀ ਸਾਡਾ ਪੰਜਾਬੀ ਸਿਨੇਮਾ, ਅੱਜ ਇੱਥੇ ਤੱਕ ਪਹੁੰਚੇ ਹਾਂ ਕਿ ਸਾਡੇ ਆਰਟਿਸਟਾਂ ਨੂੰ ਪਦਮ ਸ਼੍ਰੀ ਵੀ ਮਿਲਣੇ ਸ਼ੁਰੂ ਹੋਏ ਨੇ, ਰੈਕਗਨਾਈਜ਼ ਹੋਣੇ ਸ਼ੁਰੂ ਹੋਏ ਨੇ ਸਾਡੇ ਆਰਟਿਸਟ। ਸਾਨੂੰ ਬਹੁਤ ਖੁਸ਼ੀ ਹੈ ਕਿ ਇਹਦੀ ਸ਼ੁਰੂਆਤ ਸਰਵੋੱਤਮ ਅਦਾਕਾਰਾ ਸਾਡੀ ਪੰਜਾਬੀ ਇੰਡਸਟਰੀ ਦੀ nirmal rishi ਜੀ ਤੋਂ ਹੋ ਰਹੀ ਹੈ। ਔਰ ਸਾਡੀ ਇਹ nirmal rishi ਜੀ ਦਾ ਨਹੀਂ, ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਇਸ ਤਰ੍ਹਾਂ ਦਾ ਪਹਿਲਾ ਕੇਕ ਕੱਟਿਆ ਜਾ ਰਿਹਾ। ਅੱਜ ਦੇ ਅੱਜ ਦਾ ਦਿਨ ਇਤਿਹਾਸਕ ਦਿਨ ਬਣ ਗਿਆ। ਅਰਦਾਸ ਅਸੀਂ ਬਣਾ ਰਹੇ ਹਾਂ, ਅਰਦਾਸ ਸਰਬੱਤ ਦੇ ਭਲੇ ਦੀ। ਔਰ ਰੱਬ ਨੇ ਰੱਬ ਨੇ ਸਾਡੀ ਅਰਦਾਸ ਕਿੰਨੀ ਨੇੜੇ ਹੋ ਕੇ ਸੁਣੀ, ਇਹ ਵੀ ਦੇਖੋ ਤੁਸੀਂ। ਤਾਂ ਹੀ ਅਸੀਂ ਕਹਿੰਦੇ ਹਾਂ ਅਰਦਾਸ ਸਰਬੱਤ ਦੇ ਭਲੇ ਦੀ। ਠੀਕ ਹੈ ਜੀ, ਤੇ ਹੁਣ ਕੇਕ ਕੱਟਾਂਗੇ ਜੀ।
ਹਾਂ
ਜੀਓ ਤੁਮ ਜੀਓ ਹਜ਼ਾਰੋਂ ਸਾਲ, ਔਰ ਸਾਲ ਕੇ ਦਿਨ ਹੋ ਇੱਕ ਹਜ਼ਾਰ। ਵਾਹ ਵਾਹ, ਬਹੁਤ ਮੁਬਾਰਕਾਂ ਜੀ।
ਹਾਂ ਹਾਂ,
ਇਹ ਸ਼ੁਰੂਆਤ ਹੈ ਜੀ, ਗੱਲ ਪਦਮ ਵਿਭੂਸ਼ਣ ਤੱਕ ਜਾਣੀ ਹੈ ਜੀ।
ਬਸ ਤੁਸੀਂ ਠੀਕ ਰਹੋ।
ਔਰ ਨਾਲ ਨਾਲ ਮੈਂ ਪ੍ਰਾਣ ਸੱਭਰਵਾਲ ਜੀ ਨੂੰ ਵੀ ਮੁਬਾਰਕਬਾਦ ਦਿੰਦਾ ਜੀ। ਪ੍ਰਾਣ ਸੱਭਰਵਾਲ ਸਾਹਿਬ ਸਾਡੀ ਇੰਡਸਟਰੀ ਦਾ ਵੀ ਰੈਕਗਨਾਈਜ਼ਡ ਨਾਮ ਹੈ, ਉਹਨਾਂ ਨੂੰ ਵੀ ਪਦਮ ਸ਼੍ਰੀ ਅਨਾਉਂਸ ਹੋਇਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ, ਬਹੁਤ ਕੱਦ ਵੱਡਾ ਕੀਤਾ।
ਚਲੋ ਜੀ, ਚਲੋ ਜੀ। ਅਸੀਂ ਹੈਗੇ ਆ ਇਸ ਟਾਈਮ ਅਰਦਾਸ ਸਰਬੱਤ ਦਾ ਭਲਾ ਫਿਲਮ ਦੇ ਸੈੱਟ ਦੇ ਉੱਤੇ ਤੇ ਤਾਜੀ ਤਾਜੀ ਖੁਸ਼ਖਬਰੀ ਆਈ ਆ, ਤੁਸੀਂ ਪੜ੍ਹ ਸਕਦੇ ਹੋ। ਹੁਣ nirmal rishi ਜੀ nirmal rishi ਜੀ ਨਹੀਂ ਰਹੇ, ਇਹ ਪਦਮ ਸ਼੍ਰੀ nirmal rishi ਜੀ ਹੋ ਚੁੱਕੇ।
ਔਰ ਦੇਖੋ ਜੀ, ਕਿੱਥੋਂ ਸ਼ੁਰੂ ਹੋਇਆ ਸੀ ਸਾਡਾ ਪੰਜਾਬੀ ਸਿਨੇਮਾ, ਅੱਜ ਇੱਥੇ ਤੱਕ ਪਹੁੰਚੇ ਹਾਂ ਕਿ ਸਾਡੇ ਆਰਟਿਸਟਾਂ ਨੂੰ ਪਦਮ ਸ਼੍ਰੀ ਵੀ ਮਿਲਣੇ ਸ਼ੁਰੂ ਹੋਏ ਨੇ, ਰੈਕਗਨਾਈਜ਼ ਹੋਣੇ ਸ਼ੁਰੂ ਹੋਏ ਨੇ ਸਾਡੇ ਆਰਟਿਸਟ। ਸਾਨੂੰ ਬਹੁਤ ਖੁਸ਼ੀ ਹੈ ਕਿ ਇਹਦੀ ਸ਼ੁਰੂਆਤ ਸਰਵੋੱਤਮ ਅਦਾਕਾਰਾ ਸਾਡੀ ਪੰਜਾਬੀ ਇੰਡਸਟਰੀ ਦੀ nirmal rishi ਜੀ ਤੋਂ ਹੋ ਰਹੀ ਹੈ। ਔਰ ਸਾਡੀ ਇਹ nirmal rishi ਜੀ ਦਾ ਨਹੀਂ, ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਇਸ ਤਰ੍ਹਾਂ ਦਾ ਪਹਿਲਾ ਕੇਕ ਕੱਟਿਆ ਜਾ ਰਿਹਾ। ਅੱਜ ਦੇ ਅੱਜ ਦਾ ਦਿਨ ਇਤਿਹਾਸਕ ਦਿਨ ਬਣ ਗਿਆ। ਅਰਦਾਸ ਅਸੀਂ ਬਣਾ ਰਹੇ ਹਾਂ, ਅਰਦਾਸ ਸਰਬੱਤ ਦੇ ਭਲੇ ਦੀ। ਔਰ ਰੱਬ ਨੇ ਰੱਬ ਨੇ ਸਾਡੀ ਅਰਦਾਸ ਕਿੰਨੀ ਨੇੜੇ ਹੋ ਕੇ ਸੁਣੀ, ਇਹ ਵੀ ਦੇਖੋ ਤੁਸੀਂ। ਤਾਂ ਹੀ ਅਸੀਂ ਕਹਿੰਦੇ ਹਾਂ ਅਰਦਾਸ ਸਰਬੱਤ ਦੇ ਭਲੇ ਦੀ। ਠੀਕ ਹੈ ਜੀ, ਤੇ ਹੁਣ ਕੇਕ ਕੱਟਾਂਗੇ ਜੀ।
ਹਾਂ
ਜੀਓ ਤੁਮ ਜੀਓ ਹਜ਼ਾਰੋਂ ਸਾਲ, ਔਰ ਸਾਲ ਕੇ ਦਿਨ ਹੋ ਇੱਕ ਹਜ਼ਾਰ। ਵਾਹ ਵਾਹ, ਬਹੁਤ ਮੁਬਾਰਕਾਂ ਜੀ।
ਆਹਾ।
ਔਰ ਇਹ ਸ਼ੁਰੂਆਤ ਹੈ ਜੀ, ਗੱਲ ਪਦਮ ਵਿਭੂਸ਼ਣ ਤੱਕ ਜਾਣੀ ਹੈ ਜੀ।
ਬਿਲਕੁਲ ਬਿਲਕੁਲ, ਬਸ ਤੁਸੀਂ ਠੀਕ ਰਹੋ।
ਔਰ ਨਾਲ ਨਾਲ ਮੈਂ ਪ੍ਰਾਣ ਸੱਭਰਵਾਲ ਜੀ ਨੂੰ ਵੀ ਮੁਬਾਰਕਬਾਦ ਦੇਣਾ ਜੀ। ਪ੍ਰਾਣ ਸੱਭਰਵਾਲ ਸਾਹਿਬ ਸਾਡੀ ਇੰਡਸਟਰੀ ਦਾ ਵੀ ਰੈਕਗਨਾਈਜ਼ਡ ਨਾਮ ਹੈ, ਉਹਨਾਂ ਨੂੰ ਵੀ ਪਦਮ ਸ਼੍ਰੀ ਅਨਾਉਂਸ ਹੋਇਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਬਹੁਤ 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 ਬਹੁਤ।
ਬਹੁਤ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ, ਬਹੁਤ ਕੱਦ ਵੱਡਾ ਕੀਤਾ।
ਚਲੋ ਜੀ।
ਬਹੁਤ।
ਚਲੋ।